ਤਕਰੀਬਨ ਪੰਜਾਹ ਮਿੰਟ ਰਹਿ ਗਏ ਆ ਔਰ Khadoor Sahib ਕਨਸਟੀਟਿਊਂਸੀ ਦੇ ਵਿੱਚ ਪੰਜਾਹ ਮਿੰਟ ਦੇ ਵਿੱਚ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ। ਜੇਕਰ ਮੈਂ ਗੱਲ ਕਰਾਂ ਬਾਹਰ ਲੋਕਾਂ ਦੇ ਖੜਿਆਂ ਦੀ ਤੇ ਬਾਹਰ ਵੀ ਬਹੁਤ ਹੈ। ਇਸ ਸਮੇਂ ਮੈਂ ਸਮਾਰਟ ਸਕੂਲ ਦੇ ਉਹਦੇ ਅੰਦਰ ਖੜਾ ਆ, ਜਿੱਥੇ ਕਿ ਵੋਟਰ ਜਿਹੜੇ ਲਗਾਤਾਰ ਐਂਟਰ ਹੋ ਰਹੇ ਨੇ, ਕਿਉਂਕਿ ਇਹ ਸਿਰਫ ਪੰਜਾਹ ਮਿੰਟ ਜਿਹੜੇ ਨੇ ਇਹ ਸਮਾਂ ਬਦਲ ਸਕਦੇ ਨੇ। ਵੈਸੇ ਵੀ ਗਰਮੀ ਜਿੰਨੀ ਆ, ਪੰਜਾਹ ਮਿੰਟ ਦੇ ਅੰਦਰ ਅੰਦਰ ਬਹੁਤ ਕੁਝ ਹੋ ਰਿਹਾ। ਤੁਸੀਂ ਦੇਖੋ ਵੀ ਫੁੱਟਫਾਲ ਜਿਹੜਾ ਆ ਲਗਾਤਾਰ ਵੱਧ ਰਿਹਾ ਹੈ, ਹਾਲਾਂਕਿ ਲੋਕੀ ਆਏ ਜਾ ਰਹੇ ਆ, ਜਾਏ ਜਾ ਰਹੇ ਆ, ਕਿਉਂਕਿ ਇੱਥੇ ਬਹੁਤ ਸਟੀਕ ਤੇ ਬੜਾ ਪ੍ਰੋਸੈਸ ਦੇ ਵਿੱਚ ਉਹਨਾਂ ਨੇ ਟਾਈਮ ਸ਼ੁਰੂ ਲਾਇਆ ਹੋਇਆ ਆ। ਵਲੰਟੀਅਰ ਬੜੇ ਸਟਰੋਂਗਲੀ ਕੰਮ ਕਰ ਰਹੇ ਆ। ਪਰ ਤੁਸੀਂ ਹੁਣ ਦੇਖੋ ਕਿ ਹੁਣ ਫੁੱਟਫਾਲ ਜਿਹੜਾ ਆ ਇੱਕਦਮ ਵਧਣਾ ਸ਼ੁਰੂ ਹੋ ਗਿਆ ਔਰ ਇਹ ਸਕੂਲ ਆਫ ਐਮੀਨੈਂਸ Khadoor Sahib ਦੀ ਅੰਦਰ ਹੈ, ਪੂਰਾ ਸ਼ਹਿਰ ਦੇ ਅੰਦਰ ਹੈ ਇਹ। ਔਰ ਤੁਸੀਂ ਦੇਖੋ ਵੀ ਹੁਣ ਇੱਕਦਮ ਵਧਣ ਦੇ ਨਾਲ ਇਹ ਸਾਰਾ ਜਿਹੜਾ ਇੱਕ ਟਵਿਸਟ ਹੈ, ਕਿਉਂਕਿ ਹੁਣ ਟਾਈਮ ਜਿਹੜਾ ਆ ਤਕਰੀਬਨ ਇਹ ਕਹਿ ਲਈਏ ਕਿ ਪੰਜਾਹ ਕੁ ਮਿੰਟ ਬਾਕੀ ਹੈ। ਇਹ ਟਾਈਮ ਜਿਵੇਂ ਜਿਵੇਂ ਵੱਧਦਾ ਜਾ ਰਿਹਾ, ਕਿਉਂਕਿ ਲੋਕਾਂ ਕੋਲੇ ਹੁਣ ਸਮਾਂ ਥੋੜਾ ਘੱਟ ਹੈ ਔਰ ਜਿਵੇਂ ਇਹ ਟਾਈਮ ਪੂਰਾ ਹੁੰਦਾ ਜਾ ਰਿਹਾ ਉਵੇਂ ਉਵੇਂ ਲੋਕ ਜਿਹੜੇ ਨੇ ਆਪਣੇ ਘਰਾਂ ਚੋਂ ਨਿਕਲਣੇ ਸ਼ੁਰੂ ਹੋ ਗਏ। ਹਰ ਕਿਸੇ ਨੂੰ ਲੱਗਦਾ ਹੈ ਕਿ ਆਪਣੀ ਵੋਟ ਆਖਰੀ ਜਿਹੜਾ ਟਾਈਮ ਹੈ ਉਹਦੇ ਵਿੱਚ ਵੀ ਕਾਸਟ ਕੀਤੀ ਜਾਵੇ। ਸੋ ਮੈਂ ਕੋਸ਼ਿਸ਼ ਵੀ ਕਰਾਂਗਾ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਕੈਮਰੇ ਦੇ ਵਿੱਚ ਲਗਾਤਾਰ ਬਾਹਰ ਜਿਹੜੀ ਹੈ ਉਹ ਵੀ ਲਾਈਨ ਤੇਜ਼ ਹੋ ਗਈ ਹੈ, ਸਟਰੋਂਗ ਹੋ ਗਈ ਆ ਔਰ ਨਾਲ ਦੇ ਨਾਲ ਜਿਹੜਾ ਇਹ ਇਹ ਆ ਇਹ ਜਿਹੜਾ ਪੂਰਾ ਆਪਾਂ ਕਹਿ ਲਈਏ ਕਿ ਬੂਥ ਹੈ, ਇਸ ਬੂਥ ਦੇ ਉੱਤੇ ਵੀ ਫੁੱਟਫਾਲ ਜਿਹੜਾ ਆ ਹੁਣ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ। ਆਖਰੀ ਸਮਾਂ ਔਰ ਇਹ ਲੱਗਦਾ ਵੀ ਇਸ ਆਖਰੀ ਸਮੇਂ ਦੇ ਵਿੱਚ ਗੇਮ ਚੇਂਜਿੰਗ ਜਿਹੜੀ ਹੈ ਉਹ ਹੋਣੀ ਸ਼ੁਰੂ ਹੋ ਗਈ ਆ। ਲੋਕ ਖੁਸ਼ ਵੀ ਨਜ਼ਰ ਆ ਰਹੇ ਆ, ਵੋਟ ਜਿਹੜੀ ਹੈ ਆਪਣੀ ਕਾਸਟ ਕਰਨ ਆ ਰਹੇ ਨੇ, ਧੁੱਪ ਦਾ ਕਰਕੇ ਹੁਣ ਨਿਕਲੇ ਨੇ। ਔਰ ਜਿਵੇਂ ਕਿਉਂਕਿ ਦੇਖੋ ਬੱਚੇ ਵੀ ਨਾਲ ਨੇ, ਬਜ਼ੁਰਗ ਵੀ ਨਾਲ ਨੇ। ਪਹਿਲਾਂ ਸਵੇਰੇ ਮਾਰਨਿੰਗ ਦੇ ਵਿੱਚ ਰਸ਼ ਸੀਗਾ ਤੇ ਹੁਣ ਈਵਨਿੰਗ ਜਦੋਂ ਆਪਾਂ ਕਹਿ ਲਈਏ ਕਿ ਥੋੜਾ ਜਿਹਾ ਸਮਾਂ ਬਾਕੀ ਹੈ, ਉਦੋਂ ਲੋਕ ਆਪਣੇ ਘਰਾਂ ਤੋਂ ਨਿਕਲਣੇ ਸ਼ੁਰੂ ਹੋਏ ਨੇ ਔਰ ਨਾਲ ਪਾਣੀ ਲੈ ਕੇ ਆ ਰਹੇ ਨੇ। ਜੇ ਬੱਚੇ ਆ ਤੇ ਬੱਚੇ ਦੇ ਲਈ ਛਤਰੀ ਲੈ ਕੇ ਆਏ ਹੋਏ ਆ। ਇਹ Khadoor Sahib ਦਾ main area School of Eminence ਦੇ ਅੰਦਰ ਇਹ ਬੂਥ ਹੈ, ਜਿੱਥੇ ਕਿ ਹੁਣ ਰਸ਼ ਵਧਣਾ ਸ਼ੁਰੂ ਹੋ ਗਿਆ। ਇਹ ਥੋੜੇ ਜਿਹੇ ਸਮੇਂ ਦੇ ਵਿੱਚ ਐਂ ਲੱਗਦਾ ਕਿ ਹੁਣ ਇਹ ਇਹ ਕਿਉਂਕਿ ਇਹ ਚੇਂਜਿੰਗ ਪੁਆਇੰਟ ਹੁੰਦੇ ਆ ਇਹ ਕਿਸੇ ਵੀ ਚੋਣ ਦੇ, ਜਦੋਂ ਆਖਰੀ ਸਮਾਂ ਆਉਂਦਾ ਹੈ ਤੇ ਲੋਕਾਂ ਨੂੰ ਭੱਜ ਨੱਠ ਕੇ ਔਰ ਸਪੋਰਟਰ ਜਿਹੜੇ ਹੁੰਦੇ ਨੇ ਬੂਥ ਦੇ ਅੰਦਰ ਉਹ ਵੀ ਆਪਣਾ ਜ਼ੋਰ ਲਾਉਂਦੇ ਨੇ ਕਿ ਕੋਈ ਕੈਂਡੀਡੇਟ ਜਿਹੜਾ ਆ ਸਾਡਾ ਰਹਿ ਰਹਿ ਨਾ ਜਾਵੇ ਵੋਟ ਤੋਂ ਬਿਨਾਂ। ਸੋ ਫਿਲਹਾਲ ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜੇ ਲੋਕ ਵੀ ਬਾਹਰ ਖੜੇ ਨੇ, ਉਹਨਾਂ ਦੇ ਬੂਥ ਲੱਗੇ ਹੋਏ ਨੇ ਔਰ ਇੱਥੇ ਵੋਟ ਜਿਹੜੀ ਆ ਪਾਉਣੀ ਸ਼ੁਰੂ ਕਰ ਦਿੱਤੀ ਆ। ਕਿੱਥੋਂ ਆਏ ਆ? ਤੋਂ ਲੋਕਲ ਹੋ ਤੇ ਵੋਟ ਪਹਿਲੀ ਵਾਰ ਪਾ ਰਹੇ ਹੋ ਜਾਂ ਪਹਿਲਾਂ ਵੀ ਪਾਉਂਦੇ ਹੋ?
ਪਾਉਂਦੇ ਮਹਾਰਾਜ।
ਠੀਕ ਹੈ ਜੀ। ਅੱਛਾ, ਲਗਾਤਾਰ ਮੈਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦਾ ਰਵਾਂਗਾ ਜਿਹੜੇ ਇੱਥੋਂ ਨਿਕਲ ਰਹੇ ਨੇ। ਜਿਵੇਂ ਜਿਵੇਂ ਹੁਣ ਟਾਈਮ ਹੋ ਰਿਹਾ ਉਵੇਂ ਉਵੇਂ ਬੱਚੇ। ਮਾਤਾ ਜੀ ਵੋਟ ਪਾ ਕੇ ਆਏ ਹੋ? ਠੀਕ ਹੈ। ਗਰਮੀ ਦਾ ਕਰਕੇ ਲੇਟ ਨਿਕਲੇ?
ਹਾਂਜੀ ਹਾਂਜੀ।
ਠੀਕ ਹੈ। ਗਰਮੀ ਬਹੁਤ ਹੈ ਕਿਉਂਕਿ ਟੈਂਪਰੇਚਰ ਲਗਾਤਾਰ ਜਿਹੜਾ ਸੀਗਾ ਉਹ ਦੁਪਹਿਰ ਤੋਂ ਬਾਅਦ ਐਕਸੀਡ ਹੁੰਦਾ ਗਿਆ ਔਰ ਜਿਵੇਂ ਜਿਵੇਂ ਟੈਂਪਰੇਚਰ ਵੱਧਦਾ ਗਿਆ ਉਵੇਂ ਉਵੇਂ ਜੇ ਕਹੀਏ ਕਿ ਵੋਟਰ ਜਿਹੜੇ ਨੇ ਉਹਨਾਂ ਦਾ ਵੀ ਜਿਹੜਾ ਘੱਟ ਹੁੰਦੇ ਗਏ। ਪਰ ਹੁਣ ਇੱਕਦਮ ਤੁਸੀਂ ਦੇਖੋ ਵੀ ਇਸ ਬੂਥ ਦੇ ਉੱਤੇ ਫੁੱਟਫਾਲ ਜਿਹੜਾ ਆ ਉਹ ਜ਼ਿਆਦਾ ਫਿਰ ਸ਼ੁਰੂ ਹੋਣਾ ਹੋਇਆ। ਲੋਕਾਂ ਨੂੰ ਲੱਗਦਾ ਕਿ ਜਿੰਨਾ ਕੁ ਟਾਈਮ ਹੈ ਉਨੇ ਕੁ ਟਾਈਮ ਦੇ ਵਿੱਚ ਵੋਟ ਜਿਹੜੀ ਹੈ ਉਹ ਜ਼ਰੂਰ ਪਾਈ ਜਾਵੇ। ਫਿਲਹਾਲ ਇਹ Khadoor Sahib ਕਨਸਟੀਟਿਊਂਸੀ ਜਿੱਥੇ ਕਿ ਕਹੀਏ ਕਿ ਉਮੀਦਵਾਰ ਜਿਹੜੇ ਨੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜਿਹੜੇ ਨੇ ਉਹ ਵੀ ਨੇ ਔਰ ਉਹਨਾਂ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਅ, ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਨੇ ਔਰ ਇਸ ਤੋਂ ਇਲਾਵਾ ਵਿਰਸਾ ਸਿੰਘ ਵਲਟੋਹਾ, ਕਿਉਂਕਿ ਅਕਾਲੀਆਂ ਦੇ ਹੱਕ ਦੇ ਵਿੱਚ ਸੀਟ ਬਹੁਤ ਰਹੀ ਆ, ਕੁਲਬੀਰ ਜ਼ੀਰਾ ਕਾਂਗਰਸ ਤੋਂ, ਔਰ ਇਹ ਮੋਟੇ-ਮੋਟੇ ਨਾਮ ਹੈ। ਜੇ ਬੀਜੇਪੀ ਦੀ ਗੱਲ ਕਹੀਏ ਤੇ ਬੀਜੇਪੀ ਦੇ ਬੂਥ ਹਾਲਾਂਕਿ ਸ਼ਹਿਰਾਂ ਦੇ ਅੰਦਰ ਤੇ ਲੱਗੇ ਹੋਏ ਸੀਗੇ, ਤਰਨਤਾਰਨ ਵੀ ਲੱਗੇ ਹੋਏ ਨੇ, ਪਰ Khadoor Sahib ਟਾਮਾ ਟੋਮਾ ਆ, ਅ, ਮਨਜੀਤ ਸਿੰਘ ਮੰਨਾ। ਔਰ ਫਿਲਹਾਲ ਅ, ਇਹ ਸਾਰੇ ਜਿਹੜੇ ਲੋਕ ਨੇ ਅ, ਨਿਕਲ ਰਹੇ ਨੇ, ਵੋਟ ਪਾ ਪਾ ਰਹੇ ਨੇ ਔਰ ਜਿਵੇਂ ਟਾਈਮ ਵੱਧਦਾ ਜਾ ਰਿਹਾ ਉਵੇਂ ਉਵੇਂ ਅ, ਬਾਪੂ ਜੀ, ਵੋਟ ਪਾ ਦਿੱਤੀ ਹੈ ਜੇ ਪਾਉਣ?
ਹਾਂਜੀ, ਪਾਤੀ ਹੈ।
ਠੀਕ ਹੈ, ਗਰਮੀ ਕਰਕੇ ਲੇਟ ਨਿਕਲੇ ਸੀਗੇ, ਹੁਣ ਨਿਕਲੇ?
ਹਾਂਜੀ, ਗਰ- ਗਰਮੀ ਕਰਕੇ ਹੀ।
ਠੀਕ ਹੈ ਜੀ, ਕੀ ਲੱਗਦਾ ਕਿ ਇਸ ਵਾਰ ਕੀ ਬਣੂਗਾ?
ਹਾਂਜੀ। ਅੰਮ੍ਰਿਤਪਾਲ ਦੀ ਹਵਾ ਵਾ ਇਸ ਇਲਾਕੇ 'ਚ ਤਾਂ।
ਠੀਕ ਹੈ ਜੀ, ਚਲੋ, ਅ, ਕਿਉਂਕਿ ਵੋਟ ਜਿਹੜੀ ਆ ਲਗਾਤਾਰ ਹਰ ਕੋਈ ਪਾਉਂਦਾ ਨਜ਼ਰ ਆ ਰਿਹਾ ਔਰ ਲੋਕ ਵੋਟ ਪਾ ਪਾ ਕੇ ਇੱਥੋਂ ਦੇ ਨਿਕਲਣੇ ਸ਼ੁਰੂ ਹੋ ਗਏ ਨੇ। ਮੈਂ ਅ, ਕੋਸ਼ਿਸ਼ ਇਹੀ ਹੈ ਕਿ ਗੱਲਬਾਤ ਵੀ ਕਰਦਾ ਰਵਾਂ ਜਿਵੇਂ ਜਿਵੇਂ ਲੋਕ ਵੋਟ ਪਾ ਕੇ ਨਿਕਲਣੇ ਸ਼ੁਰੂ ਹੋਏ ਨੇ। ਫਸਟ ਟਾਈਮ ਵੋਟਰ ਜਿਹੜੇ ਨੇ ਉਹਨਾਂ ਨੂੰ ਸਰਟੀਫਿਕੇਟਸ ਵੀ ਮਿਲ ਰਹੇ ਨੇ। ਅ, ਕੋਸ਼ਿਸ਼ ਇਹ ਹੈ ਕਿ ਗੱਲਬਾਤ ਕੀਤੀ ਜਾਵੇ। ਔਰ ਫਸਟ ਟਾਈਮ ਵੋਟਰ ਹੋ? ਠੀਕ ਹੈ। ਆਪਾਂ ਕੀ ਕੀ ਸੋਚਦੇ ਹੋ, ਮਤਲਬ ਕਿ ਕਿਵੇਂ ਅੱਗੋਂ ਵੋਟਸ ਦੇ ਬਾਰੇ ਕੀ ਖਿਆਲ ਆ ਜਾਂ ਡੈਮੋਕ੍ਰੇਸੀ ਬਾਰੇ ਕੀ ਆ?
ਹਾਂਜੀ, ਡੈਮੋਕ੍ਰੇਸੀ ਨਹੀਂ ਚਾਹੀਦੀ।
ਡੈਮੋਕ੍ਰੇਸੀ।
ਡੈਮੋਕ੍ਰੇਸੀ ਨਹੀਂ ਚਾਹੀਦੀ?
ਨਹੀਂ, ਡੈਮੋਕ੍ਰੇਸੀ ਚਾਹੀਦੀ ਆ, ਡਿਕਟੇਟਰਸ਼ਿਪ ਨਹੀਂ ਚਾਹੀਦੀ ਜੀ।
ਹਾਂ, ਠੀਕ ਹੈ।
ਹਾਂਜੀ।
ਇਹ ਇਹ ਕਿੱਥੇ ਕਿ- ਕਿਵੇਂ ਲੱਗਦਾ ਕਿ Khadoor Sahib ਦੀ ਸੀਟ ਦਾ ਕੀ ਹਾਲ ਚਾਲ ਹੋਏਗਾ?
ਇੱਥੋਂ ਤੇ ਵੀ ਲੱਗਦਾ ਵੀ ਵੇਖੋ ਹੁਣ।
ਇਹ ਤੇ ਜੀ ਤੁਹਾਨੂੰ ਵੋਟਾਂ ਦਾ ਰਿਜ਼ਲਟ ਹੀ ਦੱਸੂਗਾ ਜੀ। ਜੋ ਲੋਕਾਂ ਦੀ ਆਵਾਜ਼ ਆ, ਡੈਮੋਕ੍ਰੇਸੀ ਇਹੋ ਹੀ ਹੈ ਜੀ। ਜੋ ਜ਼ਿਆਦਾ ਬਹੁਮਤ ਹੋਊਗੀ, ਉਹ ਜਿੱਤੂਗਾ। ਇਹ ਤੁਹਾਡੇ ਹਾਂਜੀ ਸਰ।
ਤੁਸੀਂ ਫਸਟ ਤੁਸੀਂ ਫਸਟ ਟਾਈਮ ਵੋਟਰ ਹੋ? ਠੀਕ ਹੈ, ਤੁਹਾਨੂੰ ਸਰਟੀਫਿਕੇਟ ਨਹੀਂ ਮਿਲਿਆ ਜਾਂ ਮਿਲਿਆ?
ਮਿਲਿਆ ਜੀ।
ਠੀਕ, ਬਹੁਤ ਬਹੁਤ ਸ਼ੁਕਰੀਆ। ਫਸਟ ਟਾਈਮ ਵੋਟਰ ਵੀ ਨੇ, ਬਜ਼ੁਰਗ ਵੀ ਨੇ ਔਰ ਅ, ਜੇ ਕਹੀਏ ਕਿ ਉਹ ਲੋਕ ਵੀ ਨੇ ਜਿਹੜੇ ਕਿ ਚਾਹੁੰਦੇ ਆ ਵੀ ਇਸ ਵਾਰ ਹਵਾ ਕੁਝ ਹੋਰ ਹੋਵੇ, ਕਿਉਂਕਿ ਹਰ ਕੋਈ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੀ ਕੋਸ਼ਿਸ਼ ਕਰਦਾ ਆ, ਉਸ ਕੈਂਡੀਡੇਟ ਨਾਲ ਖੜਨ ਦੀ ਕੋਸ਼ਿਸ਼ ਕਰ ਰਿਹਾ। ਫਿਲਹਾਲ ਅ, ਇਹ Khadoor Sahib ਦੀ ਕਨਸਟੀਟਿਊਂਸੀ, Khadoor Sahib ਦਾ ਏਰੀਆ ਜਿਹੜਾ ਕਿ ਇਸ ਵਾਰ ਕਾਫੀ ਚਰਚਾ ਦੇ ਵਿੱਚ ਹੈ। ਇਹਦੇ ਰਿਜ਼ਲਟ ਵੀ ਦਿਲਚਸਪ ਹੋਣਗੇ ਕਿਉਂਕਿ ਲਗਾਤਾਰ ਹੁਣ ਅ, ਅ, ਜਿਹੜੇ ਸਮਾਂ ਆ ਤਕਰੀਬਨ ਕਹਿ ਲਿਆ ਕਿ ਚਾਲੀ ਕੁ ਮਿੰਟ ਦੇ ਵਿੱਚ ਅ, ਸ਼ਾਇਦ ਇਹ ਕਮਾਲ ਹੈ, ਲੋਕ ਨਿਕਲ ਕੇ ਆ ਰਹੇ ਨੇ ਆਪਣੇ ਘਰਾਂ ਦੇ ਵਿੱਚੋਂ ਔਰ ਸਟਰੋਂਗਲੀ ਰਿਕਮੈਂਡੇਸ਼ਨ ਜਿਹੜੀਆਂ ਨੇ, ਕਿਉਂਕਿ ਸਰਕਾਰ ਹਮੇਸ਼ਾ ਕਹਿ ਰਹੀ ਕਿ ਆਪਣੀ ਵੋਟ ਕਾਸਟ ਕਰੋ। ਲੋਕਤੰਤਰ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਜਦੋਂ ਲੋਕਾਂ ਦੀ ਸਰਕਾਰ ਹੋਵੇਗੀ ਤਾਂ ਲੋਕ ਜਦੋਂ ਆਪ ਆਪਣੀ ਸਰਕਾਰ ਚੁਣਨਗੇ ਤਦੇ ਹੀ ਹੋਏਗਾ। ਸੋ ਵੱਧ ਤੋਂ ਵੱਧ ਨਿਕਲੋ ਕਿਉਂਕਿ ਅਜੇ ਟਾਈਮ ਹੈ, ਤੁਸੀਂ ਵੋਟ ਕਰ ਸਕਦੇ ਹੋ। ਫਿਲਹਾਲ ਇਹ Khadoor Sahib ਕਨਸਟੀਟਿਊਂਸੀ ਔਰ ਇੱਥੇ ਲੋਕ ਨਿਕਲਣੇ ਨੇ ਔਰ ਮੈਂ ਗੱਲ, ਮਾਤਾ ਜੀ ਵੋਟ ਪਾਤੀ ਹੈ ਜੀ? ਵੋਟ ਪਾ ਲਈ?
ਹਾਂਜੀ, ਪਾਤੀ।
ਠੀਕ ਹੈ। ਗਰਮੀ ਕਰਕੇ ਲੇਟ ਨਿਕਲੇ ਸੀ?
ਦਲਬੀਰ ਕੌਰ।
ਅੱਛਾ, ਕਿੱਥੋਂ? ਇੱਥੋਂ ਲੋਕਲ Khadoor Sahib ਤੋਂ?
ਸੁਣਦਾ ਉੱਚਾ ਹੈ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਹਾਂ, ਮੈਂ ਵੋਟ ਪਾ।
ਅ, ਠੀਕ ਹੈ ਜੀ। ਅ, ਬਜ਼ੁਰਗ ਵੀ ਨਿਕਲ ਰਹੇ ਨੇ ਔਰ ਫਸਟ ਟਾਈਮ ਵੋਟਰ ਵੀ ਹੁਣੇ ਜ਼ਿਆਦਾ ਨਿਕਲ ਰਹੇ ਨੇ ਤੇ ਕੋਸ਼ਿਸ਼ ਇਹ ਹੈ ਕਿ ਲਗਾਤਾਰ ਅ, ਕੀਤੀ ਜਾਵੇ। ਅ, ਵੋਟ ਪਾਇਆ ਨਹੀਂ ਜੀ?
ਹਾਂਜੀ, ਪਾਏ ਜੀ।
ਠੀਕ ਹੈ, ਕੀ ਲੱਗਦਾ Khadoor Sahib ਦਾ?
Khadoor Sahib ਦਾ ਤੇ ਕੁਛ ਨਾ ਪੁੱਛੋ, ਬਹੁਤ ਮਾੜਾ ਹਾਲ ਹੈ।
ਫਿਲਹਾਲ ਅ, ਇਹ ਕਿਉਂਕਿ ਲਗਾਤਾਰ ਮੈਂ ਕੋਸ਼ਿਸ਼ ਕਰ ਰਿਹਾ ਵੀ ਪਤਾ ਵੀ ਲੱਗੇ ਵੀ ਕੀ ਅ, Khadoor Sahib ਵਾਲੇ ਕੀ ਸੋਚਦੇ ਨੇ, Khadoor Sahib ਦਾ ਕਨਸੀਕੁਐਂਸਸ ਕੀ ਨੇ, ਕਿਉਂਕਿ ਹਾਲਾਂਕਿ ਚਾਰ ਤਰੀਕ ਨੂੰ ਰਿਜ਼ਲਟ ਹੈ, ਪਰ ਅ, ਕਿਉਂਕਿ ਹੁਣ ਟਾਈਮ ਬਹੁਤ ਥੋੜਾ ਆ, ਚਾਲੀ ਕੁ ਮਿੰਟ ਬਾਕੀ ਨੇ, ਦੇਖਣਾ ਹੋਏ ਹੋਗਾ ਵੀ ਕਿੰਨਾ ਫੁੱਟਫਾਲ ਇੱਥੇ ਹੁੰਦਾ ਹੈ ਚਾਲੀ ਕੁ ਮਿੰਟ ਦੇ ਵਿੱਚ ਵਿੱਚ। ਅ, jagbani ਦੀ ਮਹਾ ਕਵਰੇਜ, ਤੇਰਾਂ ਅ, ਸੀਟਾਂ, ਤੇਰਾਂ ਰਿਪੋਰਟਰ ਔਰ ਚੌਵੀ ਦੇ ਚੌਧਰੀ ਦੇ ਤਹਿਤ ਅਸੀਂ ਇਹ ਪੂਰੀ ਕਵਰੇਜ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਅ, ਫਿਲਹਾਲ ਹਰ ਰਿਪੋਰਟਰ ਜਿਹੜਾ ਆ ਉਹ ਸਾਡਾ ਸੀਟ ਦੇ ਉੱਤੇ ਮੌਜੂਦ ਹੈ। ਫਿਲਹਾਲ Khadoor Sahib ਤੋਂ ਇਹ ਖਾਸ ਤਸਵੀਰਾਂ ਤੁਹਾਡੇ ਲਈ। ਅ, ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਰਿੰਕੂ ਦੇ ਨਾਲ।